ਅਮਨ ਦੇ ਮੈਟ੍ਰਿਕ ਦੇ ਰਿਜ਼ਲਟ ਆਉਣ ਤੋਂ ਬਾਅਦ ਉਸ ਨੂੰ ਪੜ੍ਹਾਈ ਲਈ ਸ਼ਹਿਰ ਦੇ ਕਾਲਜ ਵਿੱਚ ਦਾਖ਼ਲਾ ਲੈਣਾ ਪੈਣਾ ਸੀ, ਪਰ ਮਾਂ ਦੀ ਤਬੀਅਤ ਨੂੰ ਦੇਖਦੇ ਹੋਏ ਉਸ ਨੇ ਇੱਕ ਸਾਲ ਡਰਾਪ ਕਰਨ ਦੀ ਠਾਣ ਲਈ। ਉੱਧਰੋਂ ਸਿਮਰੋ ਨੂੰ ਅਮਰ ਦੇ ਬੋਲਾਂ ਨੇ ਬਹੁਤ ਬੁਰੀ ਤਰ੍ਹਾਂ ਝੰਜੋੜ ਦਿੱਤਾ। ਉਸ ਦੇ ਦਿਮਾਗ਼ ਵਿੱਚ ਇੱਕੋ ਗੱਲ ਵਾਰ-ਵਾਰ ਆਈ ਰਹੀ ਸੀ ਕਿ ਮੇਰੇ ਕਾਰਨ ਜੇ ਬੱਚਿਆਂ ਨੂੰ ਕੋਈ ਤਕਲੀਫ਼ ਹੋਈ ਤਾਂ ਕੀ ਬਣੇਗਾ। ਲੋਢੇ ਵੇਲੇ ਦੀ ਚਾਹ ਪੀਂਦੇ ਹੋਏ ਸਿਮਰੋ ਨੇ ਅਮਨ ਨੂੰ ਕਿਹਾ, ਪੁੱਤ, ਤੂੰ ਅੱਗੇ ਕਾਲਜ ਵਿੱਚ ਦਾਖ਼ਲਾ ਲੈ ਲਾ। ਜੇ ਲੇਟ ਹੋ ਗਈ ਤਾਂ ਫਿਰ ਲੇਟ ਫੀਸ ਭਰਨੀ ਪਵੇਗੀ। ਅਮਨ ਨੇ ਕਿਹਾ, ਉਹ ਇਸ ਸਾਲ ਦਾਖ਼ਲਾ ਨਹੀਂ ਲਵੇਗੀ। ਮਾਂ ਨੇ ਇਸ ਦਾ ਕਾਰਨ ਪੁੱਛਿਆ ਤਾਂ ਉਸਨੇ ਕਿਹਾ, ਜਦੋਂ ਮੈਂ ਕਾਲਜ ਚਲੀ ਜਾਇਆ ਕਰੂੰਗੀ ਤਾਂ ਤੁਹਾਨੂੰ ਕੌਣ ਸੰਭਾਲੇਗਾ? ਰੋਜ਼ ਤਾਂ ਡਿੱਗਦੇ ਰਹਿੰਦੇ ਆ। ਸਿਮਰੋ ਨੇ ਕਿਹਾ, ਕੁਛ ਨਹੀਂ ਹੋਣ ਲੱਗਾ ਮੈਨੂੰ। ਤੂੰ ਸਵੇਰੇ ਤਿਆਰ ਹੋ ਜਾਵੀਂ, ਮੈਂ ਤੇਰੇ ਨਾਲ ਜਾ ਕੇ ਦਾਖ਼ਲਾ ਕਰਵਾ ਆਵਾਂਗੀ। ਅਮਨ ਨੇ ਫਿਰ ਮਨ੍ਹਾ ਕਰ ਦਿੱਤਾ। ਸਿਮਰੋ ਨੇ ਗੁੱਸੇ ਵਿੱਚ ਕਿਹਾ, ਤੈਨੂੰ ਜਿੰਨਾ ਕਿਹਾ ਓਨਾ ਕਰ। ਨਹੀਂ ਮਰਨ ਲੱਗੀ ਮੈਂ। ਮੇਰੇ ਪਿੱਛੇ ਪੂਰਾ ਸਾਲ ਬਰਬਾਦ ਕਰਨ ਦੀ ਕੋਈ ਲੋੜ ਨਹੀਂ। ਅਮਨ ਨੇ ਮਾਂ ਨਾਲ ਬਹਿਸ ਕਰਨੀ ਠੀਕ ਨਾ ਸਮਝੀ ਅਤੇ ਚਾਹ ਵਾਲੇ ਗਲਾਸ ਚੁੱਕ ਕੇ ਰਸੋਈ ਵਿੱਚ ਚਲੀ ਗਈ। ਸਿਮਰੋ ਹੌਲੀ-ਹੌਲੀ ਉੱਠ ਕੇ ਪਸ਼ੂਆਂ ਵੱਲ ਚਲੀ ਗਈ। ਅਗਲੇ ਦਿਨ ਸਿਮਰੋ ਹਨੇਰੇ ਉੱਠ ਗਈ ਅਤੇ ਪਸ਼ੂਆਂ ਦਾ ਗੋਹਾ-ਕੂੜਾ ਕਰਕੇ ਉਸਨੇ ਅਮਨ ਨੂੰ ਉਠਾ ਦਿੱਤਾ। ਆਪ ਰੋਟੀ-ਟੁੱਕ ਕਰਨ ਲੱਗ ਪਈ। ਅਮਨ ਨੇ ਉਸਨੂੰ ਕੰਮ ਕਰਨ ਤੋਂ ਮਨ੍ਹਾ ਕੀਤਾ ਤਾਂ ਉਸਨੇ ਕਿਹਾ, ਤੈਨੂੰ ਕੱਲ੍ਹ ਕੁਛ ਕਿਹਾ ਸੀ, ਤੈਨੂੰ ਸੁਣਿਆ ਨਹੀਂ ਸੀ? ਪਰ ਮੰਮੀ। ਕੀ ਮੰਮੀ? ਅੱਜ ਕਾਲਜ ਜਾਣਾ ਹੈ, ਮਤਲਬ ਜਾਣਾ ਹੈ। ਫਟਾਫਟ ਕੰਮ ਨਿਬੇੜ ਕੇ ਤਿਆਰ ਹੋ ਜਾ, ਚੁੱਪ ਕਰਕੇ। ਅਮਨ ਨੇ ਮਾਂ ਨਾਲ ਕੰਮ ਕਰਵਾਇਆ ਅਤੇ ਤਿਆਰ ਹੋ ਗਈ। ਸਿਮਰੋ ਨੇ ਵੀ ਪਰਮ ਨੂੰ ਸਕੂਲ ਭੇਜ ਕੇ ਕੱਪੜੇ ਪਾਏ ਅਤੇ ਹੁਕਮ ਸਿੰਘ ਨੂੰ ਦੱਸ ਦਿੱਤਾ ਉਹ ਦੋਵੇਂ ਸ਼ਹਿਰ ਜਾ ਰਹੀਆਂ ਅਮਨ ਦਾ ਦਾਖ਼ਲਾ ਕਰਵਾਉਣ ਲਈ। ਹੁਕਮ ਸਿੰਘ ਨੇ ਅੱਜ ਸਿਮਰੋ ਨੂੰ ਪਹਿਲੇ ਨਾਲੋਂ ਕੁਝ ਬਦਲੀ ਹੋਈ ਮਹਿਸੂਸ ਕੀਤਾ। ਉਸਨੇ ਪਰਮਾਤਮਾ ਦਾ ਸ਼ੁਕਰ ਕੀਤਾ ਅਤੇ ਕਿਹਾ, ਜਾਵੋ ਪੁੱਤ, ਚੰਗੀ ਗੱਲ ਆ। ਦੋਵੇਂ ਮਾਂ ਧੀ ਬੱਸ 'ਤੇ ਬੈਠ ਕੇ ਸ਼ਹਿਰ ਪੁੱਜੀਆਂ ਅਤੇ ਅੱਗੇ ਰਿਕਸ਼ਾ ਕਰਕੇ ਕਾਲਜ ਪੁੱਜ ਗਈਆਂ। ਰਿਸੈਪਸ਼ਨ 'ਤੇ ਜਾ ਕੇ ਅਮਨ ਨੇ ਦਾਖ਼ਲੇ ਦੀਆਂ ਸਾਰੀਆਂ ਫਾਰਮੈਲਟੀਜ਼ ਪੂਰੀਆਂ ਕੀਤੀਆਂ। ਉਹਨਾਂ ਨੂੰ ਰਿਸੈਪਸ਼ਨਿਸਟ ਨੇ ਦੱਸਿਆ ਕਿ ਕਾਲਜ ਵੱਲੋਂ ਬੱਸ ਸਰਵਿਸ ਵੀ ਹੈ, ਜੇਕਰ ਉਹ ਚਾਹੁਣ ਤਾਂ ਕਾਲਜ ਬੱਸ ਵਿੱਚ ਆ ਜਾ ਸਕਦੀ ਹੈ। ਸਿਮਰੋ ਨੇ ਬਿਨਾਂ ਸੋਚੇ ਸਮਝੇ ਹਾਂ ਕਰ ਦਿੱਤੀ, ਕਿਉਂਕਿ ਕਾਲਜ ਬੱਸ ਅਮਨ ਲਈ ਜ਼ਿਆਦਾ ਸੁਵਿਧਾਜਨਕ ਸੀ। ਉਹ ਕਾਲਜ ਦੀ ਫੀਸ ਭਰ ਕੇ ਵਾਪਸ ਘਰ ਪਰਤ ਆਈਆਂ। ਅਮਨ ਹੁਣ ਪਹਿਲਾਂ ਵਰਗੀ ਚੰਚਲ ਨਹੀਂ ਰਹੀ ਸੀ। ਉਹ ਸਵੇਰੇ ਉੱਠ ਕੇ ਮਾਂ ਨਾਲ ਘਰ ਦਾ ਕੰਮ ਕਰਵਾਉਂਦੀ, ਫਿਰ ਕਾਲਜ ਜਾਂਦੀ। ਹੁਣ ਤੱਕ ਗੁੱਡੀ ਵੀ ਆਪਣੀ ਪੜ੍ਹਾਈ ਪੂਰੀ ਕਰ ਚੁੱਕੀ ਸੀ। ਉਸ ਨੂੰ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਮੁੰਡੇ ਦਾ ਰਿਸ਼ਤਾ ਆਇਆ। ਸਿੰਨੋ ਬਹੁਤ ਖੁਸ਼ ਹੋਈ। ਉਸਨੇ ਕਿਹਾ, ਇਹ ਸਭ ਸਿਮਰੋ ਕਰਕੇ ਹੀ ਹੋਇਆ, ਨਹੀਂ ਤਾਂ ਮੈਂ ਹੁਣ ਨੂੰ ਗੁੱਡੀ ਕਦੋਂ ਦੀ ਵਿਆਹ ਦਿੱਤੀ ਹੁੰਦੀ। ਇਹ ਹੁਣ ਦੋ ਤਿੰਨ ਨਿਆਣਿਆਂ ਦੀ ਮਾਂ ਵੀ ਬਣ ਚੁੱਕੀ ਹੁੰਦੀ। ਉਹ ਸਿਮਰੋ ਦੇ ਘਰ ਗਈ। ਸਿਮਰੋ ਬੈਠੀ ਚਾਦਰ ਕੱਢ ਰਹੀ ਸੀ। ਸਿੰਨੋ ਨੂੰ ਦੇਖ ਕੇ ਉਸਨੇ ਚਾਦਰ ਪਾਸੇ ਕੀਤੀ ਤੇ ਕਿਹਾ, ਆਜਾ ਚਾਚੀ। ਸਿੰਨੋ ਨੇ ਮੰਜੇ 'ਤੇ ਬੈਠਦੀ ਹੋਈ ਨੇ ਕਿਹਾ, ਸਿਮਰੋ, ਇੱਕ ਕੰਮ ਆਈ ਹਾਂ ਤੇਰੇ ਕੋਲ ਪੁੱਤ। ਮੈਂ ਤੇਰਾ ਦੁੱਖ ਨੂੰ ਸਮਝ ਸਕਦੀ ਹਾਂ, ਪਰ ਮੈਂ ਤੇਰੇ ਬਿਨਾਂ ਇਸ ਕੰਮ ਲਈ ਇੱਕ ਕਦਮ ਵੀ ਨਹੀਂ ਪੁੱਟ ਸਕਦੀ। ਕੋਈ ਨਾ ਚਾਚੀ, ਤੂੰ ਕੰਮ ਦੱਸ ਕੀ ਆ? ਸਿਮਰੋ ਨੇ ਕਿਹਾ। ਸਿਮਰੋ, ਗੁੱਡੀ ਨੂੰ ਰਿਸ਼ਤਾ ਆਉਂਦਾ ਇੱਕ ਪੰਜਾਬ ਮੁੰਡਾ ਪੰਜਾਬ ਪੁਲਿਸ ਵਿੱਚ ਆ, ਪੜ੍ਹਿਆ ਲਿਖਿਆ ਵੀ ਸੋਹਣਾ ਸੁੱਖ ਨਾਲ। ਮੈਂ ਕਿਹਾ ਵੀ ਤੇਰੇ ਬਿਨਾਂ ਇੱਕ ਕਦਮ ਨਹੀਂ ਪੁੱਟਣਾ। ਜੇ ਤੂੰ ਮੇਰੀਆਂ ਅੱਖਾਂ ਨਾ ਖੋਲ੍ਹਦੀ ਤਾਂ ਮੈਂ ਕੁੜੀ ਨੂੰ ਖੂਹ ਵਿੱਚ ਸਿੱਟ ਦੇਣਾ ਸੀ। ਹੁਣ ਤੂੰ ਦੱਸ ਕਿੱਦਾਂ ਕਰੀਏ? ਸਿਮਰੋ ਨੇ ਕਿਹਾ, ਚਾਚੀ, ਮੁੰਡਾ ਦੇਖਿਆ ਤੁਸੀਂ? ਨੀ ਨਾ ਧੀਏ, ਮੈਂ ਤਾਂ ਗੁੱਡੀ ਦੇ ਭਾਈਏ ਨੂੰ ਕਿਹਾ ਪਹਿਲਾਂ ਉਹ ਨਿਗਾਹ ਮਾਰ ਆਵੇ। ਮੈਂ ਤਾਂ ਤੇਰੇ ਨਾਲ ਹੀ ਜਾਊਂ। ਜੇ ਘਰੇ ਆਏ ਗੁੱਡੀ ਨੂੰ ਦੇਖਣ ਤਾਂ ਵੀ ਤੇਰੀ ਹਾਂ ਤੋਂ ਬਿਨਾਂ ਮੈਂ ਕਦਮ ਨਹੀਂ ਚੁੱਕਣਾ। ਚੰਗਾ ਚਾਚੀ, ਆਖ ਕੇ ਸਿਮਰੋ ਹੱਸ ਪਈ। ਅੱਜ ਸ਼ਾਇਦ ਕਈ ਮਹੀਨਿਆਂ ਬਾਅਦ ਸਿਮਰੋ ਦੇ ਮੁਰਝਾਏ ਹੋਏ ਚਿਹਰੇ 'ਤੇ ਥੋੜ੍ਹੀ ਜਿਹੀ ਰੌਣਕ ਆਈ ਸੀ। ਸਿੰਨੂ ਨੇ ਗੁੱਡੀ ਦੇ ਰਿਸ਼ਤੇ ਦੀ ਸਾਰੀ ਗੱਲ ਦੀ ਜ਼ਿੰਮੇਵਾਰੀ ਇੱਕ ਤਰ੍ਹਾਂ ਨਾਲ ਸਿਮਰੋ ਦੇ ਮੋਢਿਆਂ ਉੱਤੇ ਸੁੱਟ ਦਿੱਤੀ। ਸਿਮਰੋ ਨੇ ਕਿਹਾ, ਚਾਚੀ, ਬਾਕੀ ਸਭ ਕੁਝ ਬਾਅਦ ਵਿੱਚ, ਪਹਿਲਾਂ ਇਹ ਦੱਸ, ਜਿਹਦੇ ਰਿਸ਼ਤੇ ਦੀ ਗੱਲ ਕਰਦੀ ਆਂ ਉਹਨੂੰ ਪੁੱਛ ਲਿਆ? ਲੈ ਹੈਂ, ਕੀ ਗੱਲ ਕਰਦੀ ਸਿਮਰੋ ਤੂੰ ਭਲਾ, ਉਹਨੂੰ ਕੀ ਪੁੱਛਣਾ, ਕਰਨਾ ਕੀ ਆ ਹੁਣ, ਕਰਨਾ ਹੀ ਆ ਹੁਣ ਵਿਆਹ। ਨਹੀਂ ਚਾਚੀ, ਵਿਆਹ ਤਾਂ ਕਰਨਾ ਮੈਨੂੰ ਵੀ ਪਤਾ, ਪਰ ਗੁੱਡੀ ਨੂੰ ਵੀ ਪੁੱਛਣਾ ਤਾਂ ਬਣਦਾ ਵੀ ਉਹ ਕੀ ਚਾਹੁੰਦੀ ਆ। ਮੇਰਾ ਮਤਲਬ ਪੁਲਿਸ ਵਾਲੇ ਮੁੰਡੇ ਨਾਲ। ਅੱਛਾ ਸੱਚ ਚਾਚੀ, ਜਦੋਂ ਚਾਚਾ ਮੁੰਡੇ ਨੂੰ ਦੇਖਣ ਜਾਵੇ ਤਾਂ ਇੱਕ ਫੋਟੋ ਲੈ ਆਵੇ ਉਹਦੀ, ਪਹਿਲਾਂ ਫੋਟੋ ਤਾਂ ਦੇਖ ਲਵਾਂਗੇ, ਐਵੇਂ ਕਾਹਨੂੰ ਅਗਲੇ ਦੇ ਘਰੇ ਮੇਹੜ ਪਾਉਣੀ। ਹਾਂ ਸਿਮਰੋ, ਇਹ ਗੱਲ ਵੀ ਠੀਕ ਆ ਤੇਰੀ, ਤੇ ਗੁੱਡੀ ਨੂੰ ਤੂੰ ਹੀ ਪੁੱਛ ਲਵੀਂ, ਤੇਰੀ ਜ਼ਿਆਦਾ ਲਾਡਲੀ ਆ, ਤੇਰੇ ਨਾਲ ਵੀ ਗੱਲ ਖੁੱਲ੍ਹ ਕੇ ਕਰ ਲੈਂਦੀ ਆ। ਜਾ ਕੇ ਕਹਿੰਦੀ ਆਂ ਤੇਰੇ ਚਾਚੇ ਨੂੰ ਕਿ ਇੱਕ ਅੱਧੇ ਦਿਨ ਵਿੱਚ ਦੇਖ ਆਵੇ ਜਾ ਕੇ। ਸਿੰਨੂ ਨੇ ਉੱਠ ਕੇ ਖੜ੍ਹੀ ਹੁੰਦੀ ਨੇ ਕਿਹਾ, ਬਹਿ ਜਾ ਚਾਚੀ, ਤੂੰ ਤੁਰ ਪਈ, ਚਾਹ ਬਣਾਉਂਦੀ ਆਂ। ਨਾ ਬਸ ਧੀਏ, ਚੱਲਾਂ, ਮੈਂ ਤਾਂ ਕਿਸੇ ਨੂੰ ਦੱਸ ਕੇ ਵੀ ਨਹੀਂ ਆਈ, ਐਵੇਂ ਬੈਠੀ ਦੇ ਦਿਲ ਵਿੱਚ ਗਾਜ਼ ਜਿਹਾ ਉੱਠਿਆ, ਮੈਂ ਕਿਸੇ ਨੂੰ ਬਿਨਾਂ ਦੱਸੇ ਹੀ ਤੇਰੇ ਵੱਲ ਨੂੰ ਆ ਗਈ। ਸੋਚਿਆ ਨਾਲੇ ਤੈਨੂੰ ਦੇਖ ਲਊਂ, ਨਾਲੇ ਗੱਲ ਕਰ ਲਊਂ ਤੇਰੇ ਨਾਲ। ਕਹਿੰਦੀ ਹੋਈ ਉਹ ਆਪਣੇ ਘਰ ਨੂੰ ਚਲੀ ਗਈ। ਸਿਮਰੋ ਦਾ ਮਨ ਚਾਦਰ ਕੱਢਣ ਤੋਂ ਉਚਾਟ ਹੋ ਗਿਆ। ਉਸਨੇ ਚਾਦਰ ਦੀ ਤਹਿ ਕੀਤੀ ਅਤੇ ਅੰਦਰ ਰੱਖ ਦਿੱਤੀ। ਇੰਨੇ ਨੂੰ ਪਰਮ ਸਕੂਲ ਤੋਂ ਆ ਗਿਆ। ਉਸਨੂੰ ਰੋਟੀ ਪਾਣੀ ਦੇ ਕੇ ਉਹ ਮੰਜੇ 'ਤੇ ਲੰਮੇ ਪੈ ਗਈ। ਉਸਨੂੰ ਬਾਬੂ ਦੀ ਯਾਦ ਸਤਾ ਰਹੀ ਸੀ, ਪਰ ਨਾਲ ਹੀ ਅਮਨ ਦੇ ਬੋਲ ਵੀ ਉਸਦੇ ਕੰਨਾਂ ਵਿੱਚ ਗੂੰਜ ਰਹੇ ਸਨ ਕਿ ਮੰਮੀ, ਜਿਉਂਦਿਆਂ ਲਈ ਜੀਓ, ਨਹੀਂ ਤਾਂ ਆਪਾਂ ਸਾਰੇ ਮਰ ਜਾਂਦੇ ਹਾਂ, ਗੱਲ ਖਤਮ। ਇਹ ਸ਼ਬਦ ਉਸਦੇ ਸੀਨੇ ਵਿੱਚ ਤੀਰ ਵਾਂਗ ਚੁੱਭ ਰਹੇ ਸਨ। ਉਸਨੇ ਆਪਣੇ ਸਿਰ ਨੂੰ ਝਟਕਾ ਦਿੱਤਾ ਤੇ ਉੱਠ ਕੇ ਬੈਠ ਗਈ। ਪਰਮ ਵੱਲ ਵੇਖਿਆ, ਉਹ ਵੀ ਬੈੱਡ 'ਤੇ ਲੇਟਿਆ ਹੋਇਆ ਸੀ। ਸਿਮਰੋ ਉੱਠੀ ਅਤੇ ਪਰਮ ਨੂੰ ਪੁੱਛਿਆ, ਠੀਕ ਹੈ ਪੁੱਤ, ਅੱਜ ਸਕੂਲੋਂ ਕੰਮ ਕਿਉਂ ਨਹੀਂ ਮਿਲਿਆ? ਮਿਲਿਆ ਤਾਂ ਹੈ ਮੰਮੀ, ਪਰ ਮੇਰਾ ਸਿਰ ਬੜਾ ਦੁਖਦਾ, ਥੋੜ੍ਹੀ ਦੇਰ ਵਿੱਚ ਕਰਦਾਂ। ਸਿਮਰੋ ਨੇ ਪੁੱਤ ਦਾ ਮੱਥਾ ਛੂਹ ਕੇ ਦੇਖਿਆ, ਨਹੀਂ ਮੰਮੀ, ਬੁਖਾਰ ਨਹੀਂ ਹੈਗਾ, ਗਰਮੀ ਬਹੁਤ ਆ ਨਾ, ਇਸ ਕਰਕੇ ਦੁਖਦਾ ਹੋਣਾ। ਪਰਮ ਨੇ ਕਿਹਾ, ਹਾਂ ਪੁੱਤ, ਗਰਮੀ ਤਾਂ ਬਹੁਤ ਆ, ਤੂੰ ਆਰਾਮ ਕਰ ਲੈ ਥੋੜ੍ਹੀ ਦੇਰ, ਫਿਰ ਮੈਂ ਤੇਰੇ ਲਈ ਸਕੰਜਵੀ ਬਣਾ ਦੂੰਗੀ। ਉਸਨੇ ਆਪਣੇ ਲਈ ਚਾਹ ਦਾ ਕੱਪ ਬਣਾਇਆ ਅਤੇ ਹੁਕਮ ਸਿੰਘ ਨੂੰ ਫੌਜੀ ਮੱਗ ਵਿੱਚ ਦੁੱਧ ਪਾ ਕੇ ਦੇ ਆਈ। ਉਸਨੇ ਅਜੇ ਚਾਹ ਦਾ ਪਹਿਲਾ ਘੁੱਟ ਹੀ ਭਰਿਆ ਸੀ ਕਿ ਗੱਡੀ ਆ ਗਈ। ਸਿਮਰੋ ਉਹਦੇ ਵਿਹੜੇ ਵੜਦੀ ਤੇ ਹੀ ਸਮਝ ਗਈ ਕਿ ਉਹ ਕਿਉਂ ਆਈ ਹੋਵੇਗੀ। ਸਿਮਰੋ ਨੇ ਰਵਾਇਤੀ ਜਿਹਾ ਹਾਸਾ ਹੱਸਦੇ ਕਿਹਾ, ਆ ਗੁੱਡੀ, ਤੈਨੂੰ ਕਿਵੇਂ ਰਾਹ ਭੁੱਲ ਗਿਆ ਅੱਜ? ਤੂੰ ਤਾਂ ਭੁੱਲ ਹੀ ਗਈ ਬਈ ਸਿਮਰੋ ਭਾਬੀ ਵੀ ਆ ਤੇਰੀ ਕੋਈ। ਨਹੀਂ ਭਾਬੀ, ਤੈਨੂੰ ਕਿੱਦਾਂ ਭੁੱਲ ਸਕਦੀ ਹਾਂ ਮੈਂ, ਬਸ ਹਿੰਮਤ ਨਹੀਂ ਪੈਂਦੀ ਤੇਰੇ ਮੂਹਰੇ ਆਉਣ ਦੀ। ਕਹਿ ਕੇ ਉਹ ਹੁਬਕੀ ਹੁਬਕੀ ਰੋ ਪਈ। ਸਿਮਰੋ ਦੀਆਂ ਅੱਖਾਂ ਵਿੱਚ ਵੀ ਹੰਝੂਆਂ ਦਾ ਦਰਿਆ ਵਹਿ ਤੁਰਿਆ। ਬਸ ਕਰ ਕਮਲੀਏ, ਮੈਂ ਤਾਂ ਐਵੇਂ ਤੈਨੂੰ ਬੋਲ ਬੈਠੀ। ਸਿਮਰੋ ਨੇ ਗੁੱਡੀ ਨੂੰ ਗਲ ਲਾ ਕੇ ਕਿਹਾ, ਗੁੱਡੀ ਨੂੰ ਵੀ ਇੱਕਦਮ ਖ਼ਿਆਲ ਆਇਆ ਕਿ ਸਿਮਰੋ ਤਾਂ ਪਹਿਲਾਂ ਹੀ ਠੀਕ ਨਹੀਂ ਰਹਿੰਦੀ। ਉਸਨੇ ਆਪਣੀਆਂ ਅੱਖਾਂ ਸਾਫ਼ ਕੀਤੀਆਂ ਅਤੇ ਸਿਮਰੋ ਦਾ ਧਿਆਨ ਹੋਰ ਪਾਸੇ ਲਾਉਣ ਲਈ ਬੋਲੀ, "ਭਾਬੀ, ਪਰਮ ਨਹੀਂ ਆਇਆ ਸਕੂਲੋਂ ਅਜੇ?" "ਆ ਗਿਆ, ਅੱਜ ਥੋੜ੍ਹਾ ਢਿੱਲਾ ਜਿਹਾ ਲੱਗਦਾ, ਸੌਂ ਗਿਆ।" ਸਿਮਰੋ ਨੇ ਚੁੰਨੀ ਨਾਲ ਅੱਖਾਂ ਸਾਫ਼ ਕਰਕੇ ਕਿਹਾ। "ਅੱਛਾ, ਤੂੰ ਕਿੱਦਾਂ ਆਈ ਸਿਖਰ ਦੁਪਹਿਰੇ, ਕੋਈ ਕੰਮ ਸੀ?" "ਹਾਂ ਭਾਬੀ, ਹਨਾ ਉਹ ਬੀਬੀ ਨੂੰ ਕਿਸੇ ਨੇ ਕੋਈ ਮੁੰਡਾ।" "ਅੱਛਾ, ਇਹ ਗੱਲ ਆ। ਅੱਛਾ ਤੂੰ ਦੱਸ, ਤੂੰ ਕੀ ਚਾਹੁੰਦੀ ਆਂ? ਮੇਰਾ ਮਤਲਬ ਤੂੰ ਕਿਹੋ ਜਿਹਾ ਮੁੰਡਾ ਚਾਹੁੰਦੀ ਆਂ ਜੋ ਤੇਰਾ ਜੀਵਨ ਸਾਥੀ ਬਣ ਸਕੇ?" "ਪਤਾ ਨਹੀਂ ਭਾਬੀ, ਬਸ ਇੰਨਾ ਕੁ ਚਾਹੁੰਦੀ ਹਾਂ ਕਿ ਉਹ ਮੈਨੂੰ ਸਮਝ ਸਕੇ, ਮੈਨੂੰ ਆਪਣੇ ਸਾਥੀ ਦਾ ਦਰਜਾ ਦੇਵੇ, ਨਾ ਕਿ ਸਿਰਫ਼ ਕੰਮ ਕਰਨ ਵਾਲੀ ਮਸ਼ੀਨ। ਬਸ ਹੋਰ ਕੁਝ ਨਹੀਂ ਚਾਹੀਦਾ।" ਸਿਮਰੋ ਨੇ ਪਿਆਰ ਨਾਲ ਗੁੱਡੀ ਦਾ ਹੱਥ ਫੜਿਆ ਅਤੇ ਕਿਹਾ, ਉਹ ਬੇਫ਼ਿਕਰ ਰਹੇ। ਫਿਰ ਉਸਨੇ ਦੱਸਿਆ ਕਿ ਚਾਚੀ ਵੀ ਥੋੜ੍ਹੀ ਦੇਰ ਪਹਿਲਾਂ ਆਈ ਸੀ, ਉਹਨੂੰ ਵੀ ਤੇਰੀ ਬਹੁਤ ਫ਼ਿਕਰ ਆ, ਤੂੰ ਨਿਸ਼ਚਿੰਤ ਰਹਿ, ਰੱਬ ਸਭ ਕੁਝ ਸਹੀ ਕਰੇਗਾ। ਅਤੇ ਉਸਨੇ ਗੁੱਡੀ ਨੂੰ ਕਾਲਜੇ ਨਾਲ ਲਾ ਲਿਆ। ਕਹਿੰਦੇ ਨੇ ਪਰਮਾਤਮਾ ਜੇ ਦਰਦ ਦਿੰਦਾ ਤਾਂ ਦਰਦ ਦੀ ਦਵਾਈ ਵੀ, ਸਬਰ ਵੀ ਦਿੰਦਾ। ਸਿਮਰੋ ਦੇ ਅੰਦਰ ਧੀ ਦੇ ਵਿਛੋੜੇ ਦਾ ਦਰਦ ਸ਼ਬਦਾਂ ਵਿੱਚ ਬਿਆਨ ਕਰਨਾ ਨਾਮੁਮਕਿਨ ਸੀ, ਪਰ ਸਮਾਂ ਪੈਣ ਦੇ ਨਾਲ ਪਰਮਾਤਮਾ ਨੇ ਕੁਝ ਸਬਰ ਵੀ ਦਿੱਤਾ। ਹੁਣ ਉਸਨੇ ਦੁਬਾਰਾ ਜ਼ਿੰਦਗੀ ਦੀਆਂ ਆਉਣ ਵਾਲੀਆਂ ਚੁਣੌਤੀਆਂ ਦਾ ਸਾਹਮਣਾ ਕਰਨ ਲਈ ਆਪਣੀ ਕਮਰ ਕੱਸ ਲਈ। ਦੋ ਕੁ ਦਿਨ ਬੀਤ ਗਏ ਤਾਂ ਤਰਕਾਲਾਂ ਜਿਹੀਆਂ ਨੂੰ ਸਿੰਨੂ ਗੁੱਡੀ ਨੂੰ ਨਾਲ ਲੈ ਕੇ ਇੱਕ ਲਿਫ਼ਾਫ਼ਾ ਕੱਛੇ ਮਾਰ ਸਿਮਰੋ ਦੇ ਘਰ ਪਹੁੰਚ ਗਈ। ਸਿਮਰੋ ਆਟਾ ਗੁੰਨ੍ਹ ਰਹੀ ਸੀ। ਉਸਨੇ ਦੋਵਾਂ ਨੂੰ ਮੰਜੇ 'ਤੇ ਬੈਠਣ ਲਈ ਕਿਹਾ। ਸਿੰਨੂ ਨੇ ਬੈਠਦੇ ਹੋਏ ਲਿਫ਼ਾਫ਼ਾ ਕੱਛ ਵਿੱਚੋਂ ਕੱਢ ਕੇ ਗੋਦੀ ਵਿੱਚ ਰੱਖ ਲਿਆ। ਸਿਮਰੋ ਨੇ ਇੱਕ ਨਜ਼ਰ ਗੁੱਡੀ ਵੱਲ ਦੇਖਿਆ ਜੋ ਪਹਿਲਾਂ ਹੀ ਉਹਦੇ ਵੱਲ ਵੇਖ ਰਹੀ ਸੀ। ਸਿਮਰੋ ਨੇ ਉਸਨੂੰ ਅੱਖ ਦੀ ਸ਼ਾਨਤ ਨਾਲ ਪੁੱਛਣ ਦੀ ਕੋਸ਼ਿਸ਼ ਕੀਤੀ। ਉਸਨੇ ਮੁਸਕਰਾ ਕੇ ਨੀਵੀਂ ਪਾ ਲਈ। ਗੁੱਡੀ ਦਾ ਚਿਹਰਾ ਗੁਲਾਬ ਵਾਂਗ ਖਿੜ ਗਿਆ ਸੀ। ਉਸਦੇ ਚਿਹਰੇ ਤੋਂ ਸਾਫ਼ ਝਲਕਦਾ ਸੀ ਕਿ ਉਸਨੂੰ ਮੁੰਡੇ ਦੀ ਫੋਟੋ ਪਸੰਦ ਸੀ। ਸਿਮਰੋ ਨੇ ਆਟੇ ਵਾਲੇ ਹੱਥ ਧੋ ਕੇ ਸਿਰ ਦੀ ਚੁੰਨੀ ਨਾਲ ਹੀ ਸਾਫ਼ ਕੀਤੇ ਅਤੇ ਆ ਕੇ ਮਾਂ-ਧੀ ਕੋਲ ਬੈਠ ਗਈ। ਸਿੰਨੂ ਨੇ ਫੋਟੋ ਵਾਲਾ ਲਿਫ਼ਾਫ਼ਾ ਸਿਮਰੋ ਨੂੰ ਫੜਾ ਦਿੱਤਾ ਅਤੇ ਮੁੰਡੇ ਦੀ ਫੋਟੋ ਦੇਖਣ ਲਈ ਕਿਹਾ। ਸਿਮਰੋ ਨੇ ਲਿਫ਼ਾਫ਼ੇ ਵਿੱਚੋਂ ਫੋਟੋ ਕੱਢ ਕੇ ਵੇਖੀ, ਫਿਰ ਗੁੱਡੀ ਵੱਲ ਦੇਖਿਆ। ਗੁੱਡੀ ਨੇ ਨਜ਼ਰਾਂ ਝੁਕਾ ਲਈਆਂ। ਸਿਮਰੋ ਨੇ ਸਿੰਨੂ ਦੇ ਹੌਲੀ ਜਿਹੀ ਚੁੰਡੀ ਵੱਢੀ ਅਤੇ ਕਿਹਾ, "ਚਾਚੀ, ਠੀਕ ਆ, ਕੋਈ ਖ਼ਾਸ ਨਹੀਂ। ਜੇ ਸੱਚ ਪੁੱਛੇਂ ਤਾਂ ਮੈਨੂੰ ਤਾਂ ਮੁੰਡਾ ਪਸੰਦ ਨਹੀਂ ਆਇਆ।" ਸਿਮਰੋ ਦੀ ਗੱਲ ਸੁਣ ਕੇ ਗੁੱਡੀ 'ਤੇ ਜਿਵੇਂ ਬਿਜਲੀ ਡਿੱਗ ਗਈ ਹੋਵੇ। "ਨਹੀਂ ਨਹੀਂ ਭਾਬੀ, ਇੰਨਾ ਸੋਹਣਾ ਤਾਂ ਹੈ ਮੁੰਡਾ, ਤੈਨੂੰ ਓਦਾਂ ਹੀ ਲੱਗ ਗਿਆ ਹੋਣਾ। ਧਿਆਨ ਨਾਲ ਦੇਖ, ਮੈਨੂੰ ਤਾਂ ਬਹੁਤ ਸੋਹਣਾ ਲੱਗਾ।" ਗੁੱਡੀ ਦੇ ਮੂੰਹ ਵਿੱਚੋਂ ਆਪ ਮੁਹਾਰੇ ਹੀ ਨਿਕਲ ਗਿਆ। ਸਿੰਨੂ ਅਤੇ ਸਿਮਰੋ ਉਸ ਦੀਆਂ ਗੱਲਾਂ ਸੁਣ ਕੇ ਖਿੜ-ਖਿੜ ਕੇ ਹੱਸ ਪਈਆਂ। ਗੁੱਡੀ ਉਹਨਾਂ ਨੂੰ ਹੱਸਦਿਆਂ ਦੇਖ ਸ਼ਰਮ ਨਾਲ ਲਾਲ-ਲਾਲ ਹੋ ਗਈ ਅਤੇ ਸ਼ਰਮਿੰਦੀ ਜਿਹੀ ਹੋ ਕੇ ਉੱਠ ਦੌੜ ਗਈ। ਸਿਮਰੋ ਨੇ ਹੱਸਦੀ ਨੇ ਕਿਹਾ, "ਚਾਚੀ, ਮੁੰਡਾ ਤਾਂ ਸੋਹਣਾ ਏ, ਸਭ ਤੋਂ ਵੱਡੀ ਗੱਲ ਹੈ ਕਿ ਗੁੱਡੀ ਨੂੰ ਵੀ ਪਸੰਦ ਹੈ। ਉਹ ਵੀ ਤੂੰ ਦੇਖ ਹੀ ਲਿਆ।" "ਹਾਂ, ਆਹੋ, ਦੇਖ ਤਾਂ ਸਹੀ, ਸ਼ਰਮ ਦੀ ਮਾਰੀ ਨੂੰ ਦੌੜਦੀ ਨੂੰ ਰਾਹ ਨਹੀਂ ਲੱਭਾ। ਅੱਛਾ ਚਾਚੀ, ਬੰਦੇ ਕਿਹੋ ਜਿਹੇ ਆ ਤੇ ਖ਼ਾਨਦਾਨ ਕਿਹੋ ਜਿਹਾ, ਇਹ ਪਤਾ ਕਰ ਲਿਓ ਪਹਿਲਾਂ।" "ਨਾ ਨਾ, ਬੰਦੇ ਤਾਂ ਚੰਗੇ ਆ, ਤੇਰਾ ਚਾਚਾ ਦੱਸਦਾ ਸੀ, ਮੁੰਡੇ ਦਾ ਬਾਪ ਫ਼ੌਜ ਵਿੱਚੋਂ ਅਫ਼ਸਰ ਰਿਟਾਇਰ ਹੋਇਆ। ਅੱਛਾ ਕੁੜੇ, ਸੱਚ ਗੱਲਾਂ-ਗੱਲਾਂ ਵਿੱਚ ਮੈਂ ਤੈਨੂੰ ਦੱਸਣਾ ਹੀ ਭੁੱਲ ਗਈ ਵੀ ਅਗਲੇ ਐਤਵਾਰ ਨੂੰ ਉਹਨਾਂ ਨੇ ਗੁੱਡੀ ਨੂੰ ਦੇਖਣ ਆਉਣਾ। ਤੇਰਾ ਚਾਚਾ ਕਹਿੰਦਾ ਚਾਰ-ਪੰਜ ਜਾਣੇ ਹੋਣ ਸ਼ਾਇਦ। ਕੋਈ ਨਾ ਚਾਚੀ, ਤੂੰ ਟੈਨਸ਼ਨ ਨਾ ਲੈ, ਪਰਮਾਤਮਾ ਸਭ ਕੁਝ ਠੀਕ ਕਰੂਗਾ।" ਸਿਮਰੋ ਕੁਝ ਦੇਰ ਚੁੱਪ ਰਹੀ ਅਤੇ ਫਿਰ ਬੋਲੀ, "ਚਾਚੀ, ਬੁਰਾ ਨਾ ਮੰਨੇ ਤਾਂ ਇੱਕ ਗੱਲ ਕਹਾਂ?" "ਹਾਂ ਬੋਲ ਪੁੱਤ, ਬੁਰਾ ਕਾਹਦਾ ਮੰਨਣਾ।" "ਚਾਚੀ, ਗੁੱਡੀ ਸੁੱਖ ਨਾਲ ਚਾਰ ਭਰਾਵਾਂ ਦੀ ਇਕੱਲੀ ਭੈਣ ਆ। ਤੈਨੂੰ ਨਹੀਂ ਲੱਗਦਾ ਵੀ ਉਹਦੇ ਭਰਾ ਵੀ ਇਸ ਖੁਸ਼ੀ ਵਿੱਚ ਉਸਦੇ ਨਾਲ ਹੋਣੇ ਚਾਹੀਦੇ ਨੇ। ਲੈ, ਤੂੰ ਤਾਂ ਮੇਰੇ ਮੂੰਹ ਦੀ ਗੱਲ ਖੋਹ ਲਈ ਧੀਏ। ਚਾਹੁੰਦੀ ਤਾਂ ਮੈਂ ਵੀ ਆਂ, ਪਰ। ਪਰ ਕੀ ਚਾਚੀ? ਪਰ ਇਹ ਬਈ ਦਿਲਾਵਰ ਨੂੰ ਤਾਂ ਮੈਂ ਕੱਲ੍ਹ ਨੂੰ ਬੋਲ ਆਊਂਗੀ, ਪਰ ਕਾਬਲ ਤੇ ਗੁੱਲੂ ਕਿੱਦਾਂ ਬੋਲ ਹੋਵੇ? ਸਿੰਨੂ ਨੇ ਕਿਹਾ। ਚਾਚੀ, ਕੱਲ੍ਹ ਜਦੋਂ ਦਿਲਾਵਰ ਨੂੰ ਬੋਲਣ ਜਾਵੇਂਗੀ ਤਾਂ ਉਹਨੂੰ ਕਹੀਂ ਟੈਲੀਫੋਨ ਕਰ ਦੇਵੇ ਉਹਨਾਂ ਦੋਹਾਂ ਨੂੰ ਵੀ। ਦੇਖੀਂ ਜਦੋਂ ਉਹਨਾਂ ਨੂੰ ਪਤਾ ਲੱਗਾ ਪੰਜਿਆਂ ਭਾਰ ਨੱਠੇ ਆਉਣਾ। ਬਥੇਰੀ ਲਾਡਲੀ ਆ ਸਾਰਿਆਂ ਦੀ। ਮੈਨੂੰ ਗੁੱਲੂ ਦਾ ਥੋੜ੍ਹਾ ਜਿਹਾ ਲੱਗਦਾ, ਕਾਬਲ ਤਾਂ ਆ ਈ ਜਾਊ। ਆ ਜਾਣਾ ਚਾਚੀ, ਤੂੰ ਦੇਖੀਂ। ਤੇਰਾ ਮੂੰਹ ਬਖ਼ਤਾਵਰ ਹੋਏ ਧੀਏ। ਚੰਗਾ, ਮੈਂ ਚੱਲਦੀ ਆਂ। ਬੁੱਢੇ ਨੇ ਕਹਿਣਾ ਉੱਥੇ ਹੀ ਬਹਿ ਗਈ ਜਾ ਕੇ। ਕਹਿੰਦੀ ਹੋਈ ਆਪਣੇ ਘਰ ਨੂੰ ਚਲੀ ਗਈ। ਸਿਆਣਿਆਂ ਦਾ ਕਹਾਣਾ ਹੈ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਇਸ ਗੱਲ ਨੂੰ ਸਿਮਰੋ ਨੇ 16 ਆਨੇ ਸੱਚ ਕਰ ਦਿਖਾਇਆ। ਗੁੱਡੀ ਦੇ ਚਾਰੇ ਭਰਾ ਦੇਖ ਦਿਖਾਈ ਤੋਂ ਇੱਕ ਦਿਨ ਪਹਿਲਾਂ ਪਰਿਵਾਰਾਂ ਸਮੇਤ ਚਾਈਂ-ਚਾਈਂ ਪਿੰਡ ਪਹੁੰਚ ਗਏ। ਘਰ ਵਿੱਚ ਪੂਰੀ ਗਹਿਮਾ-ਗਹਿਮੀ ਸੀ। ਦਰਾਣੀਆਂ ਜਠਾਣੀਆਂ ਨੇ ਰਲ ਕੇ ਸਭ ਖਾਣਾ ਬਣਾ ਲਿਆ। ਰਾਤ ਨੂੰ ਰੋਟੀ ਟੁੱਕ ਕਰਨ ਤੋਂ ਬਾਅਦ ਮੰਜਿਆਂ 'ਤੇ ਬੈਠ ਕੇ ਸਾਰੇ ਜਾਣੇ ਪਹਿਲਾਂ ਇੱਕ ਦੂਜੇ ਨਾਲ ਹਾਸਾ ਠੱਠਾ ਕਰਦੇ ਰਹੇ। ਫਿਰ ਸਿੰਨੂ ਨੇ ਨੂੰਹਾਂ ਨੂੰ ਕਿਹਾ ਕਿ ਚਲੋ ਸਿਮਰ ਦੇ ਘਰ ਚੱਲੀਏ, ਉਹਦੇ ਨਾਲ ਵੀ ਸਲਾਹ ਕਰ ਲਵੋ ਸਵੇਰੇ ਕੀ ਕਰਨਾ। ਬੀਬੀ ਸਿਮਰੋ ਭਾਬੀ ਨੂੰ ਬੁਲਾ ਲਵੋ ਘਰ, ਸਿੰਨੂ ਦੀ ਬੜੀ ਨੂੰਹ ਗਿਆਨੋ ਨੇ ਕਿਹਾ। ਨਾ ਨੀ ਗਿਆਨੋ, ਹਾਲੇ ਤਾਂ ਕਰਮਾਂ ਮਾਰੀ ਦੇ ਜ਼ਖ਼ਮ ਅੱਲੇ ਆ। ਪਲੀ ਪਲਾਈ ਕੋਠੇ ਜਿੱਡੀ ਧੀ ਮਿੰਟਾਂ ਵਿੱਚ ਰੁੜ੍ਹ ਗਈ। ਆਪਾਂ ਚੱਲਦੀਆਂ, ਥੋੜ੍ਹੀ ਦੇਰ ਬੈਠ ਕੇ ਆ ਜਾਵਾਂਗੀਆਂ, ਨਾਲੇ ਸਲਾਹ ਹੋ ਜੂਗੀ। ਫਿਰ ਉਹ ਸਾਰੀਆਂ ਜਣੀਆਂ ਸਿਮਰੋ ਦੇ ਘਰ ਨੂੰ ਤੁਰ ਪਈਆਂ। ਸਿੰਨੂ ਨੇ ਬੂਹਾ ਖੜਕਾਇਆ ਤਾਂ ਅਮਨ ਨੇ ਬੂਹਾ ਖੋਲ੍ਹਿਆ। ਸਭ ਨੂੰ ਸਤਿ ਸ੍ਰੀ ਅਕਾਲ ਬੁਲਾਈ ਅਤੇ ਸਭ ਨੂੰ ਅੰਦਰ ਆਉਣ ਲਈ ਕਹਿ ਕੇ ਉਸਨੇ ਮਾਂ ਨੂੰ ਆਵਾਜ਼ ਦਿੱਤੀ। ਬੜੀ ਚਾਚੀ ਅਤੇ ਚਾਚੀਆਂ ਆਈਆਂ। ਸਿਮਰੋ ਅੰਦਰ ਲੇਟੀ ਹੋਈ ਸੀ ਤੇ ਅਮਨ ਵਿਹੜੇ ਵਿੱਚ ਆਪਣੇ ਦਾਦੇ ਕੋਲ ਬੈਠੀ ਪੜ੍ਹ ਰਹੀ ਸੀ। ਸਿੰਨੂ ਨੇ ਕਿਹਾ, ਕੋਈ ਨਹੀਂ, ਅਸੀਂ ਆਪੇ ਅੰਦਰ ਚਲੀਆਂ ਜਾਣਾ, ਤੂੰ ਪੜ੍ਹ ਲੈ ਪੁੱਤ। ਅਤੇ ਉਹ ਅੰਦਰ ਪਹੁੰਚ ਗਈਆਂ। ਰਾਮ ਰਮਈਆ ਕਰਨ ਤੋਂ ਬਾਅਦ ਥੋੜ੍ਹੀ ਦੇਰ ਇੱਧਰ ਉੱਧਰ ਦੀਆਂ ਗੱਲਾਂ ਕਰਨ ਤੋਂ ਬਾਅਦ ਸਿੰਨੂ ਬੋਲੀ, ਸਿਮਰੋ, ਸਵੇਰੇ ਕੀ ਕਰਨਾ ਫਿਰ? ਅਸੀਂ ਤਾਂ ਤਾਂ ਹੀ ਤੇਰੇ ਕੋਲ ਆਈਆਂ ਨੀ ਧੀਏ। ਚਾਚੀ, ਇਹਨਾਂ ਨੂੰ ਪੁੱਛ ਹੁਣ, ਮੈਨੂੰ ਕੀ ਪੁੱਛਣਾ, ਇਹ ਆਪੇ ਕਰਨਗੀਆਂ ਜੋ ਵੀ ਕਰਨਾ ਹੋਊ। ਲੈ ਦੱਸ ਭਾਬੀ, ਅਸੀਂ ਤਾਂ ਪ੍ਰਾਹੁਣੀਆਂ ਆਈਆਂ, ਮਾਰ ਮਾਰ ਬਸ ਬਸ ਤਾਂ ਤੇਰੀ ਹੋਣੀ। ਬੀਬੀ ਤਾਂ ਤੇਰੇ ਗੁਣ ਗਾਉਂਦੀ ਨਹੀਂ ਥੱਕਦੀ। ਨਾਲੇ ਗੁੱਡੀ ਦੀ ਸਭ ਤੋਂ ਲਾਡਲੀ ਤੇ ਜੇਠੀ ਭਾਬੀ ਤਾਂ ਤੂੰ ਹੀ ਆ। ਗਿਆਨੋ ਨੇ ਚੁਟਕੀ ਲਈ। ਉਸ ਦੀ ਗੱਲ ਸੁਣ ਕੇ ਸਾਰੀਆਂ ਹੱਸ ਪਈਆਂ। ਆਹੋ, ਹੋਵੇ ਨਾ ਮਾਰ ਮਾਰ ਬਸ ਬਸ ਕੁੜੇ। ਮੇਰੇ ਹਰ ਔਖੇ ਸੌਖੇ ਵੇਲੇ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਹੋ ਜਾਂਦੀ ਹੈ। ਇਹਦੇ ਬਿਨਾਂ ਤਾਂ ਮੈਂ ਅੱਧੀ ਆਂ, ਸਿੰਨੂ ਨੇ ਥੋੜ੍ਹਾ ਜਿਹਾ ਤਾਅ ਵਿੱਚ ਆ ਕੇ ਕਿਹਾ। ਗਿਆਨੋ ਸਿੰਨੂ ਦੇ ਬੋਲਣ ਦਾ ਲਹਿਜਾ ਭਾਂਪ ਕੇ ਚੌਂਕ ਗਈ। ਸਿਮਰੋ ਨੇ ਗੱਲ ਬਦਲਦੇ ਹੋਏ ਕਿਹਾ, ਤੁਸੀਂ ਪੌਣੀਆਂ ਨੀ? ਸੁੱਖ ਨਾਲ ਇੱਕ ਨਨਾਣ ਆ ਤੁਹਾਡੀ, ਹੈ ਵੀ ਸਭ ਦੀ ਲਾਡਲੀ। ਤੁਸੀਂ ਵੀ ਤਾਂ ਕੁਝ ਸੋਚਿਆ ਹੋਣਾ। ਲੈ ਭਾਬੀ, ਅਸੀਂ ਤਾਂ ਤੇਰੇ ਕੋਲ ਆਈਆਂ ਵੀ ਤੂੰ ਦੱਸ। ਸੰਤੋਸ਼ ਨੇ ਕਿਹਾ, ਬੰਦੇ ਤਾਂ ਪੰਜ ਚਾਰ ਹੀ ਹੋਣੇ, ਚਾਚੀ ਕਹਿੰਦੀ ਸੀ। ਫਿਰ ਮੈਂ ਸੋਚਦੀ ਹਾਂ ਆਪਾਂ ਘਰੇ ਪਕੌੜੇ ਬਣਾ ਲਵਾਂਗੇ ਤੇ ਮਠਿਆਈਆਂ ਦੁਕਾਨ ਤੋਂ ਮੰਗਵਾ ਲਵਾਂਗੇ ਤੇ ਰੋਟੀ ਪਾਣੀ ਬਣਾ ਲਵਾਂਗੇ। ਸਿਮਰੋ ਨੇ ਕਿਹਾ, ਕਿਉਂ ਭਾਬੀ, ਉਹ ਚਾਰ ਪੰਜ ਹੋਣਗੇ ਤਾਂ ਅਸੀਂ ਗੁਰਦੁਆਰੇ ਜਾਣਾ ਕਿ ਸਾਡੇ ਦੰਦ ਹੈ ਨਹੀਂ ਪਕੌੜੇ ਖਾਣ ਨੂੰ? ਕਾਬਲ ਦੀ ਵਹੁਟੀ ਸੁਖਵਿੰਦਰ ਨੇ ਮਜ਼ਾਕ ਕਰਦਿਆਂ ਕਿਹਾ, ਨਾ ਨੀ ਭੈਣੇ, ਪੌਣਿਆਂ ਨੂੰ ਬਾਅਦ ਵਿੱਚ ਖਿਲਾ ਲਵਾਂਗੇ। ਪਹਿਲਾਂ ਤੇਰੀ ਖੁਰਲੀ ਵਿੱਚ ਪਾ ਦਿਆਂਗੇ, ਖਾ ਲਵੀਂ ਰੱਜ ਕੇ।" ਹੁਣ ਸਿਮਰੋ ਨੇ ਉਸਦੀ ਟੰਗ ਖਿੱਚੀ। ਸਾਰੀਆਂ ਖਿੜ-ਖਿੜ ਕੇ ਹੱਸ ਪਈਆਂ। "ਚੱਲ ਫਿਰ ਠੀਕ ਐ ਸਿਮਰੋ, ਸਵੇਰ ਨੂੰ ਜ਼ਰਾ ਹੱਲਾ ਮਾਰ ਕੇ ਕੰਮ ਕਰ ਲਵੀਂ ਤੇ ਟੈਮ ਨਾਲ ਪਹੁੰਚ ਜਾਵੀਂ। ਤੂੰ ਹੀ ਸ਼ੁਰੂ ਕਰਨਾ ਆ ਕੇ। ਇਹ ਤਾਂ ਗੱਲਾਂ ਦਾ ਕੜਾਹ ਬਣਾਉਣ ਜੋਗੇ ਆਂ। ਦੇਖ ਲਾ, ਪਹਿਲਾਂ ਕਹਿ ਦਿੱਤਾ ਵੀ ਪ੍ਰਾਹੁਣੀਆਂ ਆਈਆਂ। ਚੱਲ ਕਰੋ ਆਰਾਮ ਤੁਸੀਂ ਵੀ, ਅਸੀਂ ਵੀ ਚੱਲੀਏ ਹੁਣ।" ਉਹ ਸਾਰੀਆਂ ਜਣੀਆਂ ਹੱਸਦੇ ਹੋਏ ਆਪਣੇ ਘਰ ਚਲੀਆਂ ਗਈਆਂ। ਸਿਮਰੋ ਵੀ ਰੱਬ ਦਾ ਨਾਮ ਲੈ ਕੇ ਸੌਂ ਗਈ। ਜ਼ਿੰਮੇਵਾਰੀਆਂ ਤੇ ਫਰਜ਼ ਇਨਸਾਨ ਨੂੰ ਤਾਂ ਟੁੱਟਣ ਨਹੀਂ ਦਿੰਦੇ ਤੇ ਨਾ ਹੀ ਟਿਕਣ ਦਿੰਦੇ ਨੇ। ਸਿਮਰੋ ਨੇ ਵੀ ਆਪਣੇ ਪਰਿਵਾਰ ਲਈ ਲੱਕ ਬੰਨ੍ਹ ਲਿਆ ਸੀ। ਦਿਲ ਦੇ ਦਰਦ ਨੂੰ ਦਿਲ ਦੀ ਕਬਰ ਵਿੱਚ ਕਿਤੇ ਗਹਿਰਾ ਦਫ਼ਨਾ ਦਿੱਤਾ। ਉਸਨੇ ਰੋਜ਼ ਨਾਲੋਂ ਘੰਟਾ ਪਹਿਲਾਂ ਉੱਠ ਕੇ ਘਰ ਦਾ ਕੰਮ ਧੰਦਾ ਨਿਪਟਾ ਲਿਆ। ਬੱਚਿਆਂ ਨੂੰ ਐਤਵਾਰ ਹੋਣ ਕਰਕੇ ਛੁੱਟੀ ਸੀ, ਇਸ ਕਰਕੇ ਰੋਟੀ ਪਾਣੀ ਅਮਨ ਨੇ ਕਰ ਲੈਣਾ ਸੀ। ਸਿਮਰੋ ਨੇ ਹੁਕਮ ਸਿੰਘ ਨੂੰ ਦੁੱਧ ਗਰਮ ਕਰਕੇ ਦਿੱਤਾ ਤੇ ਕਿਹਾ, "ਬਾਪੂ ਜੀ, ਮੈਂ ਜ਼ਰਾ ਚਾਚੀ ਵੱਲ ਚੱਲੀ ਆਂ, ਪ੍ਰਾਹੁਣਿਆਂ ਨੇ ਆਉਣਾ। ਅੱਜ ਗੁੱਡੀ ਦਾ ਰੋਕਾ ਕਰਨਾ।" ਉਹਨਾਂ ਨੇ ਬੱਚਿਆਂ ਨੂੰ ਉਠਾ ਦਿੱਤਾ ਤੇ ਆਪ ਸਿੰਨੋ ਦੇ ਘਰ ਚਲੀ ਗਈ। ਸੰਤੋਸ਼ ਨੇ ਸਬਜ਼ੀ ਬਣਾ ਲਈ ਸੀ ਤੇ ਦਾਲ ਬੰਨੀ ਰੱਖ ਕੇ ਸਾਫ਼ ਸਫ਼ਾਈ ਕਰਨ ਵਿੱਚ ਰੁੱਝੀ ਹੋਈ ਸੀ। ਸਿੰਨੋ ਨੇ ਸਿਮਰੋ ਨੂੰ ਕਿਹਾ ਕਿ ਤੂੰ ਦਾਲ ਨੂੰ ਤੜਕਾ ਲਾ ਦੇ, ਤਦ ਤੱਕ ਅਸੀਂ ਹੋਰ ਕੰਮ ਕਰ ਲੈਂਦੀਆਂ। ਸਿਮਰੋ ਨੇ ਰਸੋਈ ਵਿੱਚ ਜਾ ਕੇ ਦਾਲ ਨੂੰ ਤੜਕਾ ਲਾ ਦਿੱਤਾ, ਖੀਰ ਬੰਨੀ ਰੱਖ ਦਿੱਤੀ। ਇੰਨੇ ਨੂੰ ਦੀਪੋ ਤੇ ਸੁਖਜਿੰਦਰ ਨੇ ਪਾਲਕ ਚੁੱਕ ਕੇ ਸਾਫ਼ ਕਰ ਦਿੱਤੀ। ਗਿਆਨੋ ਨੇ ਗੋਭੀ ਅਤੇ ਆਲੂ ਕੱਟ ਦਿੱਤੇ। ਹੱਥੋਂ ਹੱਥੀਂ ਕੰਮ ਕਦੋਂ ਹੋ ਗਿਆ, ਪਤਾ ਵੀ ਨਾ ਲੱਗਾ। ਭੱਠੀ 'ਤੇ ਕੜਾਹੀ ਰੱਖ ਕੇ ਸਿਮਰੋ ਨੇ ਸੰਤੋਸ਼ ਨਾਲ ਰਲ ਕੇ ਪਕੌੜੇ ਵੀ ਕੱਢ ਲਏ। ਗੁੱਡੀ ਨੂੰ ਸਿਮਰੋ ਨੇ ਆਪਣੇ ਹੱਥਾਂ ਨਾਲ ਤਿਆਰ ਕੀਤਾ। ਗੁੱਡੀ ਬਹੁਤ ਸੋਹਣੀ ਲੱਗ ਰਹੀ ਸੀ, ਜਿਵੇਂ ਕੱਪੜਿਆਂ ਦੀ ਕੋਈ ਜਾਪਾਨੀ ਗੁੱਡੀ ਲਪੇਟੀ ਹੋਈ ਹੋਵੇ। ਮਤਲਬ ਕਿ ਗੁੱਡੀ ਅੱਜ ਸੱਚਮੁੱਚ ਗੁੱਡੀ ਹੀ ਲੱਗ ਰਹੀ ਸੀ। ਸਿਮਰੋ ਨੇ ਉਸਦੇ ਕੰਨ ਪਿੱਛੇ ਸੁਰਮੇ ਦਾ ਟਿੱਕਾ ਲਾ ਦਿੱਤਾ। ਮੱਥਾ ਚੁੰਮ ਕੇ ਬੋਲੀ, "ਰੱਬਾ ਸੁੱਖ ਰੱਖੀਂ, ਨਿਰੀ ਪਰੀ ਲੱਗਦੀ ਏਂ ਅੱਜ ਤਾਂ ਤੂੰ।" ਗੁੱਡੀ ਨੇ ਸ਼ਰਮਾ ਕੇ ਨੀਵੀਂ ਪਾ ਲਈ। ਕੁਝ ਦੇਰ ਬਾਅਦ ਪ੍ਰਾਹੁਣੇ ਵੀ ਆ ਗਏ। ਮੁੰਡਾ, ਉਸਦੇ ਮਾਂ-ਬਾਪ ਤੇ ਦੋ ਜਣੇ ਹੋਰ ਸਨ, ਸ਼ਾਇਦ ਮੁੰਡੇ ਦੇ ਚਾਚਾ-ਚਾਚੀ ਸਨ। ਉਹਨਾਂ ਨੂੰ ਚਾਹ ਪਾਣੀ ਪਿਲਾਇਆ ਗਿਆ। ਉਸ ਤੋਂ ਬਾਅਦ ਸਿਮਰੋ ਨੇ ਗੁੱਡੀ ਨੂੰ ਗਿਆਨੋ ਦੇ ਨਾਲ ਕਮਰੇ ਵਿੱਚ ਭੇਜਿਆ। ਗੁੱਡੀ ਨੂੰ ਦੇਖਦਿਆਂ ਹੀ ਸਭ ਦੇ ਚਿਹਰੇ ਤਾਜ਼ਾ ਖਿੜੇ ਗੁਲਾਬ ਦੀ ਤਰ੍ਹਾਂ ਖਿੜ ਗਏ। ਮੁੰਡੇ ਦੀ ਮਾਂ ਨੇ ਆਪਣੇ ਪੁੱਤ ਵੱਲ ਵੇਖ ਕੇ ਅੱਖਾਂ ਹੀ ਅੱਖਾਂ ਵਿੱਚ ਉਸਦੀ ਰਾਏ ਪੁੱਛੀ। ਉਸਨੇ ਵੀ ਮਸਕੜੀ ਜਿਹੀ ਹੱਸ ਕੇ ਹਾਂ ਵਿੱਚ ਸਿਰ ਹਿਲਾ ਦਿੱਤਾ। ਮੁੰਡੇ ਦੀ ਮਾਂ ਨੇ ਗੁੱਡੀ ਨੂੰ ਪਿਆਰ ਦਿੱਤਾ ਤੇ ਸ਼ਗਨ ਵਜੋਂ ਪੈਸੇ ਉਸਦੀ ਝੋਲੀ ਪਾ ਦਿੱਤੇ। ਸਿੰਨੋ ਨੇ ਗਿਆਨੋ ਨੂੰ ਕਿਹਾ ਕਿ ਉਹ ਸਿਮਰੋ ਨੂੰ ਬੁਲਾਵੇ ਤਾਂ ਗਿਆਨੋ ਉੱਠ ਕੇ ਗਈ। ਸਿਮਰੋ ਹੱਥ ਵਿੱਚ ਇੱਕ ਥਾਲ ਲੈ ਕੇ ਹਾਜ਼ਰ ਹੋ ਗਈ। ਥਾਲ ਸਿੰਨੋ ਦੇ ਹੱਥ ਵਿੱਚ ਫੜਾ ਦਿੱਤਾ। ਸਿੰਨੋ ਨੇ ਮੁੰਡੇ ਦੇ ਮੂੰਹ ਨੂੰ ਲੱਡੂ ਦਾ ਸ਼ਗਨ ਲਾ ਦਿੱਤਾ। ਫਿਰ ਸਭ ਨੇ ਜੋੜੀ ਨੂੰ ਪਿਆਰ ਦਿੱਤਾ। ਕੁਝ ਸਮਾਂ ਹਾਸਾ ਮਜ਼ਾਕ ਚੱਲਦਾ ਰਿਹਾ। ਫਿਰ ਮੁੰਡੇ ਦੇ ਪਿਤਾ ਨੇ ਕਸ਼ਮੀਰ ਸਿੰਘ ਨੂੰ ਕਿਹਾ, "ਸਰਦਾਰ ਜੀ, ਜੇ ਠੀਕ ਸਮਝੋ ਤਾਂ ਵਿਆਹ ਵੀ 2-3 ਮਹੀਨਿਆਂ ਵਿੱਚ ਕਰ ਲਈਏ।" ਇਸ ਤੋਂ ਪਹਿਲਾਂ ਕਿ ਕਸ਼ਮੀਰ ਸਿੰਘ ਕੁਝ ਬੋਲਦਾ, ਸਿੰਨੋ ਝਟਪਟ ਬੋਲ ਪਈ, "ਨਾ ਭਰਾ ਜੀ, ਵਿਆਹ ਨਹੀਂ ਕਰਨਾ ਹਜੇ 6 ਮਹੀਨੇ ਤੱਕ।" ਸਾਰੇ ਪ੍ਰਾਹੁਣੇ ਨਾਤਮਿਕ ਨਜ਼ਰਾਂ ਨਾਲ ਸਿੰਨੋ ਵੱਲ ਵੇਖਣ ਲੱਗੇ। ਸਿੰਨੋ ਨੇ ਠੰਡੇ ਸਾਹ ਭਰ ਕੇ ਕਿਹਾ, "ਗੱਲ ਏਦਾਂ ਵਾ ਵੀ 6 ਮਹੀਨੇ ਪਹਿਲਾਂ ਸਾਡੀ ਜਵਾਨ ਕੁੜੀ ਜਹਾਨੋਂ ਤੁਰ ਗਈ। ਮੇਰੀ ਇਸ ਨੂੰਹ ਦੀ ਧੀ ਸੀ।" ਉਸਨੇ ਸਿਮਰੋ ਵੱਲ ਇਸ਼ਾਰਾ ਕੀਤਾ।
ਕਸ਼ਮੀਰ ਸਿੰਘ ਬੋਲਿਆ, "ਇਹ ਮੇਰੇ ਬੜੇ ਭਰਾ ਦੀ ਨੂੰਹ ਆ, ਪਰ ਸਾਡੇ ਸਾਰੇ ਸ਼ਰੀਕੇ ਦੀ ਰੀੜ੍ਹ ਦੀ ਹੱਡੀ ਆ।" ਮੁੰਡੇ ਵਾਲਿਆਂ ਨੇ ਬਿਨਾਂ ਕਿਸੇ ਤਿੰਨ ਪੰਜ ਕੀਤਿਆਂ ਆਪਣੀ ਸਹਿਮਤੀ ਦੇ ਦਿੱਤੀ। ਸਿਮਰੋ ਦਾ ਮਨ ਭਰਨ ਲੱਗਿਆ ਤਾਂ ਉਹ ਸਭ ਤੋਂ ਨਜ਼ਰਾਂ ਬਚਾ ਕੇ ਉੱਠਣ ਲੱਗੀ। ਸਿੰਨੂ ਨੇ ਸਿਮਰੋ ਨੂੰ ਕਿਹਾ, "ਗੁੱਡੀ ਨੂੰ ਵੀ ਲੈ ਜਾ ਧੀਏ।" ਸਿਮਰੋ ਬਿਨਾਂ ਕੁਝ ਬੋਲੇ ਗੁੱਡੀ ਨੂੰ ਆਪਣੇ ਨਾਲ ਲੈ ਕੇ ਕਮਰੇ ਤੋਂ ਬਾਹਰ ਚਲੀ ਗਈ। ਪ੍ਰਾਹੁਣੇ ਵੀ ਖੁਸ਼ੀ-ਖੁਸ਼ੀ ਆਪਣੇ ਘਰ ਨੂੰ ਵਿਦਾ ਹੋ ਗਏ। ਇੱਕ ਦਿਨ ਸਿਮਰੋ ਨੇ ਸਵੇਰੇ ਹਨੇਰੇ ਉੱਠ ਕੇ ਪਸ਼ੂਆਂ ਦੀਆਂ ਧਾਰਾਂ ਕੱਢੀਆਂ। ਨਹਾ ਕੇ ਪਾਠ ਕਰਨ ਉਪਰੰਤ ਆਪਣੇ ਲਈ ਚਾਹ ਬਣਾਈ ਅਤੇ ਦੁੱਧ ਗਰਮ ਕਰਕੇ ਹੁਕਮ ਸਿੰਘ ਨੂੰ ਦੇਣ ਲਈ ਗਈ। ਉਸਨੇ ਦੁੱਧ ਪੀਣ ਤੋਂ ਮਨ੍ਹਾ ਕਰਦੇ ਹੋਏ ਕਿਹਾ, "ਪੁੱਤ, ਮੈਂ ਅੱਜ ਦੁੱਧ ਨਹੀਂ ਪੀਣਾ, ਮੈਨੂੰ ਬੁਖਾਰ ਜਿਹਾ ਹੋਇਆ ਲੱਗਦਾ। ਚਾਹ ਦੇ ਦੇ ਬਸ ਦੋ ਕੁ ਘੁੱਟ, ਜ਼ਿਆਦਾ ਨਹੀਂ ਲਿਆਵੀਂ।" ਸਿਮਰੋ ਦੁੱਧ ਵਾਪਸ ਲੈ ਗਈ ਅਤੇ ਆਪਣੇ ਲਈ ਬਣਾਈ ਹੋਈ ਚਾਹ ਅਤੇ ਬਿਸਕੁਟ ਲੈ ਕੇ ਹੁਕਮ ਸਿੰਘ ਨੂੰ ਦੇ ਕੇ ਕਿਹਾ, "ਬਾਪੂ ਜੀ, ਚਾਹ ਇਹ ਲਓ, ਦੋ ਕੁ ਬਿਸਕੁਟ ਖਾ ਲਵੋ, ਫਿਰ ਮੈਂ ਬੁਖਾਰ ਦੀ ਗੋਲੀ ਦੇ ਦੇਣੀ ਤੁਹਾਨੂੰ। ਫਿਰ ਦਿਨ ਚੜ੍ਹੇ ਡਾਕਟਰ ਨੂੰ ਬੁਲਾ ਲਿਆਵਾਂਗੀ।" ਹੁਕਮ ਸਿੰਘ ਨੇ ਚਾਹ ਦੇ ਨਾਲ ਬਿਸਕੁਟ ਖਾ ਕੇ ਗੋਲੀ ਵੀ ਖਾ ਲਈ। ਬੱਚਿਆਂ ਨੂੰ ਸਕੂਲ ਕਾਲਜ ਭੇਜਣ ਤੋਂ ਬਾਅਦ ਸਿਮਰੋ ਡਾਕਟਰ ਨੂੰ ਬੁਲਾ ਕੇ ਲੈ ਆਈ। ਡਾਕਟਰ ਨੇ ਹੁਕਮ ਸਿੰਘ ਨੂੰ ਦਵਾਈ ਦਿੱਤੀ ਅਤੇ ਸਿਮਰੋ ਨੂੰ ਪੁੱਛਿਆ ਕਿ ਭਾਈਆ ਜੀ ਨੂੰ ਕਦੀ ਨਮੂਨੀਆ ਵੀ ਹੋਇਆ? ਇਸ ਤੋਂ ਪਹਿਲਾਂ ਕਿ ਸਿਮਰੋ ਕੁਛ ਬੋਲੇ, ਹੁਕਮ ਸਿੰਘ ਨੇ ਆਪ ਹੀ ਕਿਹਾ, "ਆਹੋ ਜੀ, ਦੋ ਵਾਰੀ ਹੋ ਗਿਆ। ਪਹਿਲਾਂ ਇੱਕ ਵਾਰੀ ਜਵਾਨੀ ਵਰੇ ਹੋਇਆ ਸੀ, ਫਿਰ ਆਹ ਹੁਣ ਥੋੜ੍ਹੇ ਸਾਲ ਪਹਿਲੇ ਵੀ ਹੋ ਗਿਆ।" ਡਾਕਟਰ ਨੇ ਦਵਾਈ ਦਿੱਤੀ ਅਤੇ ਨਾਲ ਹੀ ਕੁਝ ਹਿਦਾਇਤ ਦਿੱਤੀ ਕਿ ਜੇ ਇਸ ਦਵਾਈ ਨਾਲ ਆਰਾਮ ਨਾ ਆਇਆ ਤਾਂ ਭਾਈਆ ਜੀ ਨੂੰ ਸ਼ਹਿਰ ਲੈ ਜਾਇਓ। ਡਾਕਟਰ ਦੀ ਗੱਲ ਸੁਣ ਕੇ ਸਿਮਰੋ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ। ਉਸਨੇ ਡਾਕਟਰ ਨੂੰ ਪੁੱਛਿਆ ਕਿ ਡਾਕਟਰ ਸਾਹਿਬ, ਕੋਈ ਖ਼ਤਰੇ ਵਾਲੀ ਗੱਲ ਤਾਂ ਨਹੀਂ? ਡਾਕਟਰ ਨੇ ਕਿਹਾ, "ਅਜੇ ਤੱਕ ਤਾਂ ਠੀਕ ਹੈ, ਪਰ ਮੈਨੂੰ ਲੱਗਦਾ ਇਹਨਾਂ ਦੀ ਛਾਤੀ ਵਿੱਚ ਇਨਫੈਕਸ਼ਨ ਨਾ ਹੋਵੇ। ਸਰੀਰ ਸਿਆਣਾ ਏ, ਜੇ ਕੋਈ ਦਿੱਕਤ ਆਈ ਤਾਂ ਪਾਂਧਾ ਨਾ ਪੁੱਛਿਓ, ਸ਼ਹਿਰ ਲੈ ਜਾਇਓ।" ਡਾਕਟਰ ਦੇ ਜਾਣ ਤੋਂ ਬਾਅਦ ਸਿਮਰੋ ਸੋਚਾਂ ਵਿੱਚ ਪੈ ਗਈ, ਕਿਉਂ ਨਾ ਮੁਸੀਬਤ ਆਉਣ ਤੋਂ ਪਹਿਲਾਂ ਹੀ ਉਹਨਾਂ ਦਾ ਹੱਲ ਲੱਭ ਲਿਆ ਜਾਵੇ। ਉਹ ਉੱਠ ਕੇ ਦੇਵ ਦੇ ਘਰ ਗਈ। ਸੁਰਜੀਤ ਵਿਹੜੇ ਵਿੱਚ ਬੈਠੀ ਸੀ। ਉਸਨੇ ਸੁਰਜੀਤ ਨੂੰ ਪੁੱਛਿਆ, "ਦੇਵ ਕਿੱਥੇ ਆ ਸੁਰਜੀਤ?" ਉਸਨੇ ਦੱਸਿਆ, "ਉਹ ਤਾਂ ਬਿਜਲੀ ਦਫ਼ਤਰ ਗਿਆ ਹੋਇਆ। ਕਿਸੇ ਨੇ ਦੱਸਿਆ ਸੀ ਕਿ ਮਹਿਕਮੇ ਵਿੱਚ ਬੰਦੇ ਰੱਖਣੇ ਆ, ਤਾਂ ਕਰਕੇ। ਮਾੜੀ ਮੋਟੀ ਸਿਫ਼ਾਰਿਸ਼ ਜਿਹੀ ਵੀ ਹੈਗੀ ਆ, ਜੇ ਗੱਲ ਬਣ ਜਾਵੇ ਤਾਂ ਚੰਗੀ ਗੱਲ ਆ।" "ਅੱਛਾ, ਚੱਲ ਕੋਈ ਨਾ। ਕੀ ਹੋਇਆ ਭੈਣ ਜੀ, ਕੋਈ ਕੰਮ ਸੀ?" "ਆਹੋ, ਬਾਪੂ ਜੀ ਢਿੱਲੇ ਜਿਹੇ ਹੋਏ ਆ, ਡਾਕਟਰ ਨੂੰ ਸੱਦਿਆ ਸੀ। ਉਹ ਹੋਰੇ ਹੀ ਵਹਿਮ ਜਿਹਾ ਪਾ ਗਿਆ। ਕਹਿੰਦਾ ਮੈਨੂੰ ਲੱਗਦਾ ਛਾਤੀ ਵਿੱਚ ਇਨਫੈਕਸ਼ਨ ਨਾ ਹੋਵੇ। ਮੈਂ ਸੋਚਿਆ ਸ਼ਹਿਰ ਦਿਖਾ ਲਿਆਉਂਦੇ ਹਾਂ। ਚੱਲ ਫਿਰ ਮੈਂ ਆਪਣੇ ਜਾਂਦੀ ਹਾਂ।" ਇੰਨਾ ਕਹਿ ਕੇ ਸਿਮਰੋ ਘਰ ਵਾਪਸ ਆਈ ਅਤੇ ਸੀਰੀ ਨੂੰ ਕਿਹਾ ਉਹ ਬਾਪੂ ਜੀ ਨੂੰ ਸਾਈਕਲ 'ਤੇ ਬਿਠਾ ਕੇ ਬੱਸ ਅੱਡੇ ਤੱਕ ਲੈ ਜਾਵੇ ਅਤੇ ਆਪ ਪੈਦਲ ਅੱਡੇ 'ਤੇ ਪਹੁੰਚ ਗਈ। ਬੱਸ ਵਿੱਚ ਬਹਿ ਕੇ ਸ਼ਹਿਰ ਦੇ ਹਸਪਤਾਲ ਪੁੱਜੀ ਅਤੇ ਡਾਕਟਰ ਨੂੰ ਚੈੱਕਅਪ ਕਰਵਾਇਆ। ਡਾਕਟਰ ਨੇ ਦਵਾਈਆਂ ਲਿਖ ਦਿੱਤੀਆਂ ਅਤੇ ਦੋ ਕੁ ਟੈਸਟ ਕਰਵਾ ਕੇ 4 ਦਿਨ ਬਾਅਦ ਆਉਣ ਲਈ ਕਹਿ ਦਿੱਤਾ। ਸਿਮਰੋ ਹੁਕਮ ਸਿੰਘ ਨੂੰ ਨਾਲ ਲੈ ਕੇ ਰਿਕਸ਼ਾ ਕਰਕੇ ਟੈਸਟ ਕਰਵਾਉਣ ਲਈ ਲੈਬਾਰਟਰੀ ਪੁੱਜੀ। ਟੈਸਟ ਕਰਵਾ ਕੇ ਦੋਵੇਂ ਨੂੰਹ ਸਹੁਰਾ ਬੱਸ ਅੱਡੇ ਪਹੁੰਚੇ। ਹੁਕਮ ਸਿੰਘ ਇੱਕ ਤਾਂ ਬਹੁਤ ਬਜ਼ੁਰਗ ਹੋ ਚੁੱਕਿਆ ਸੀ ਅਤੇ ਦੂਜਾ ਉਹ ਉੱਪਰੋਂ ਥੱਲੀ ਦੋ ਤਿੰਨ ਵਾਰ ਬਿਮਾਰ ਹੋਣ ਕਾਰਨ ਕਾਫ਼ੀ ਕਮਜ਼ੋਰ ਹੋ ਚੁੱਕਾ ਸੀ। ਜਿਵੇਂ ਹੀ ਬੱਸ ਅੱਡੇ ਪੁੱਜੀ ਤਾਂ ਸਿਮਰੋ ਨੇ ਕਾਣਾ ਜਿਹਾ ਘੁੰਡ ਕੱਢ ਕੇ ਬੜੀ ਮੁਸ਼ਕਲ ਨਾਲ ਹੁਕਮ ਸਿੰਘ ਨੂੰ ਫੜ ਕੇ ਰਿਕਸ਼ੇ ਤੋਂ ਉਤਾਰਿਆ। ਉਸਦੇ ਇੱਕ ਹੱਥ ਖੁੰਡੀ ਅਤੇ ਦੂਜਾ ਹੱਥ ਸਿਮਰੋ ਨੇ ਫੜਿਆ ਹੋਇਆ ਸੀ। ਪਿੰਡ ਨੂੰ ਜਾਣ ਵਾਲੀ ਬੱਸ ਅਜੇ ਆਈ ਨਹੀਂ ਸੀ। ਸਿਮਰੋ ਨੇ ਹੁਕਮ ਸਿੰਘ ਨੂੰ ਬੈਂਚ 'ਤੇ ਬਿਠਾ ਦਿੱਤਾ ਤੇ ਆਪ ਥੋੜ੍ਹੀ ਜਿਹੀ ਵਿੱਥ 'ਤੇ ਖੜ੍ਹੀ ਹੋ ਗਈ। ਹੁਕਮ ਸਿੰਘ ਦੇ ਨਜ਼ਦੀਕ ਹੀ ਇੱਕ ਬਜ਼ੁਰਗ ਹੋਰ ਵੀ ਬੈਠਾ ਹੋਇਆ ਸੀ। ਹੁਕਮ ਸਿੰਘ ਨੇ ਉਸ ਨੂੰ ਪੁੱਛਿਆ ਕਿ ਬੱਸ ਕਿੰਨੇ ਕੁ ਵਜੇ ਆਉਣੀ ਆ, ਤਾਂ ਉਸਨੇ ਬੜੇ ਅਦਬ ਨਾਲ ਕਿਹਾ, "ਆਉਣ ਵਾਲੀ ਆ ਜੀ, ਹੌਲੀ-ਹੌਲੀ ਉਹ ਹੁਕਮ ਸਿੰਘ ਨਾਲ ਗੱਲੀਂ ਪੈ ਗਿਆ। ਉਸਨੇ ਦੱਸਿਆ ਕਿ ਉਹ ਦਵਾਈ ਲੈ ਕੇ ਆਇਆ ਹੈ। ਹੁਕਮ ਸਿੰਘ ਨੇ ਕਿਹਾ, "ਕੋਈ ਨਾਲ ਨਹੀਂ ਆਇਆ? ਤੁਸੀਂ ਸਿਆਣੇ-ਬਿਆਣੇ ਜੇ, ਸੱਟ-ਫੇਟ ਲੱਗ ਗਈ ਤਾਂ ਲੈਣੇ ਦੇ ਦੇਣੇ ਪੈ ਸਕਦੇ ਆ।" ਬਜ਼ੁਰਗ ਨੇ ਕਿਹਾ, "ਬੁੱਢਿਆਂ ਨਾਲ ਟੈਮ ਕੀਹਦੇ ਕੋਲ ਆ ਸਰਦਾਰ ਜੀ? ਬੜੇ ਮੁੰਡੇ ਨੂੰ ਕਿਹਾ ਸੀ, ਉਹ ਕਹਿੰਦਾ ਮੇਰੇ ਕੋਲ ਟੈਮ ਨਹੀਂ। ਫਿਰ ਮੈਂ ਸੋਚਿਆ ਜੇ ਇਹਦੇ ਕੋਲ ਨਹੀਂ ਹੈ ਤਾਂ ਛੋਟੇ ਕੋਲ ਤਾਂ ਬਿਲਕੁਲ ਵੀ ਨਹੀਂ ਹੋਣਾ। ਇਸ ਕਰਕੇ ਆਪੇ ਆ ਗਿਆ ਤੇ ਧੱਕੇ ਧੱਕੇ ਖਾ ਕੇ ਲੈ ਹੀ ਆਇਆਂ ਦਵਾਈ।" ਉਸ ਦੀ ਗੱਲ ਸੁਣ ਕੇ ਹੁਕਮ ਸਿੰਘ ਆਪਣੇ ਆਪ ਨੂੰ ਕਿਸਮਤ ਦਾ ਬਲੀ ਸਮਝ ਰਿਹਾ ਸੀ, ਜਿਸ ਦੀ ਨੂੰਹ ਹੀ ਉਸ ਨੂੰ ਸਰਵਣ ਪੁੱਤ ਵਾਂਗ ਹੱਥੀਂ ਛਾਵਾਂ ਕਰ ਰਹੀ ਸੀ। ਇੰਨੇ ਨੂੰ ਬੱਸ ਆ ਗਈ। ਸਿਮਰੋ ਨੇ ਹੁਕਮ ਸਿੰਘ ਨੂੰ ਬੱਸ ਵਿੱਚ ਚੜ੍ਹਾਇਆ ਅਤੇ ਉਹ ਪਿੰਡ ਨੂੰ ਆ ਗਏ। ਸਿਮਰੋ ਹਸਪਤਾਲ ਤੋਂ ਘਰ ਪਹੁੰਚੀ ਤਾਂ ਦੇਖਿਆ ਕਿ ਧਰਮ ਸਿੰਘ ਦੀ ਚਿੱਠੀ ਮੇਜ਼ ਉੱਪਰ ਪਈ ਹੋਈ ਸੀ। ਉਸਨੇ ਚਿੱਠੀ ਖੋਲ੍ਹ ਕੇ ਪੜ੍ਹੀ, ਜਿਸ ਵਿੱਚ ਧਰਮ ਸਿੰਘ ਨੇ ਲਿਖਿਆ ਹੋਇਆ ਸੀ ਕਿ ਉਹ ਚਾਹੁੰਦਾ ਹੈ ਕਿ ਉਹ ਪੈਨਸ਼ਨ ਲੈ ਕੇ ਘਰੇ ਆ ਜਾਵੇ। ਚਿੱਠੀ ਪੜ੍ਹਦਿਆਂ ਹੀ ਸਿਮਰੋ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਉਹ ਸੋਚਣ ਲੱਗੀ ਕਿ ਜੇ ਉਸ ਦਾ ਪਤੀ ਪੈਨਸ਼ਨ ਲੈ ਕੇ ਘਰ ਆਇਆ ਤਾਂ ਪਰਿਵਾਰ ਦਾ ਕੀ ਬਣੇਗਾ। ਬੜੀ ਮੁਸ਼ਕਲ ਨਾਲ ਤਾਂ ਜ਼ਿੰਦਗੀ ਦੀ ਗੱਡੀ ਪਟੜੀ 'ਤੇ ਆਈ ਸੀ। ਆਉਣ ਵਾਲੇ ਸਮੇਂ ਬਾਰੇ ਸੋਚ ਕੇ ਉਸ ਨੂੰ ਕੰਬਣੀ ਜਿਹੀ ਛਿੜ ਗਈ। ਉਸਨੇ ਮੁੜਦੀ ਡਾਕ ਪਤੀ ਨੂੰ ਚਿੱਠੀ ਲਿਖ ਭੇਜੀ, ਜਿਸ ਵਿੱਚ ਉਸਨੇ ਲਿਖਿਆ, ਜੇ ਉਹ ਪੈਨਸ਼ਨ ਆ ਗਿਆ ਤਾਂ ਪਰਿਵਾਰ ਦਾ ਪਾਲਣ-ਪੋਸ਼ਣ ਅਤੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਉਹ ਕਿਵੇਂ ਅਤੇ ਕਿੱਥੋਂ ਕਰਨਗੇ? ਜੋ ਚਾਰ ਛਿੱਲੜ ਢਿੱਡ ਘੁੱਟ-ਘੁੱਟ ਕੇ ਬੱਚਿਆਂ ਲਈ ਭਵਿੱਖ ਲਈ ਜੋੜੇ ਸੀ, ਉਹ ਵੀ ਬਿੱਲੇ ਲੱਗ ਜਾਣਗੇ। ਉਸਨੇ ਲਿਖਿਆ, ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਚੰਗੀ ਤਰ੍ਹਾਂ ਸੋਚ ਵਿਚਾਰ ਕਰ ਲੈਣਾ। ਉਸਨੇ ਚਿੱਠੀ ਵਿੱਚ ਹੁਕਮ ਸਿੰਘ ਦੀ ਖਰਾਬ ਤਬੀਅਤ ਬਾਰੇ ਵੀ ਲਿਖਿਆ ਸੀ। ਸਿਮਰੋ ਵਿਹੜੇ ਵਿੱਚ ਬੈਠੀ ਦਾਣੇ ਛੁੱਟ ਰਹੀ ਸੀ ਕਿ ਹੁਕਮ ਸਿੰਘ ਨੇ ਪਰਮ ਦਾ ਨਾਮ ਲੈ ਕੇ ਆਵਾਜ਼ ਮਾਰੀ, ਪਰ ਪਰਮ ਘਰ ਵਿੱਚ ਨਹੀਂ ਸੀ। ਅਮਨ ਵੀ ਕਾਲਜ ਗਈ ਹੋਈ ਸੀ। ਆਵਾਜ਼ ਸੁਣ ਕੇ ਅਮਨ ਵੀ ਕਾਲਜ ਗਈ ਹੋਈ ਸੀ। ਆਵਾਜ਼ ਸੁਣ ਕੇ ਸਿਮਰੋ ਹੁਕਮ ਸਿੰਘ ਦੇ ਕਮਰੇ ਵਿੱਚ ਗਈ ਅਤੇ ਉਸਨੇ ਪੁੱਛਿਆ, "ਕੀ ਗੱਲ ਹੋ ਗਈ ਬਾਪੂ ਜੀ, ਕੁਝ ਚਾਹੀਦਾ?" ਹੁਕਮ ਸਿੰਘ ਢਿੱਡ ਫੜ ਕੇ ਬੈਠਾ ਸੀ। ਉਸਨੇ ਪੁੱਛਿਆ, "ਪਰਮ ਘਰੇ ਨਹੀਂ ਹੈਗਾ?" "ਨਾ ਬਾਪੂ ਜੀ, ਉਹ ਤਾਂ ਖੇਡਣ ਗਿਆ ਹੋਇਆ।" ਹੁਕਮ ਸਿੰਘ ਤੋਂ ਸ਼ਾਇਦ ਢਿੱਡ ਵਿੱਚ ਹੋ ਰਹੀ ਪੀੜ ਝੱਲੀ ਨਹੀਂ ਸੀ ਜਾ ਰਹੀ। ਉਸਨੇ ਦਰਦ ਨਾਲ ਇਕੱਠਾ ਜਿਹਾ ਹੋ ਕੇ ਕਿਹਾ, "ਪੁੱਤ, ਮੇਰੇ ਢਿੱਡ ਵਿੱਚ ਬਹੁਤ ਦਰਦ ਹੋ ਰਿਹਾ। ਮੇਰੇ ਵਿੱਚ ਬਾਹਰ ਜਾਣ ਦੀ ਭੋਰਾ ਵੀ ਹਿੰਮਤ ਨਹੀਂ ਰਹੀ, ਤਾਂ ਬੁਲਾਇਆ ਸੀ ਉਹਨੂੰ।" ਸਿਮਰੋ ਸਮਝ ਗਈ ਕਿ ਹੁਕਮ ਸਿੰਘ ਨੂੰ ਕੀ ਚਾਹੀਦਾ। ਉਸਨੇ ਭੱਜ ਕੇ ਇੱਕ ਖਾਦ ਵਾਲੀ ਖਾਲੀ ਬੋਰੀ ਦੇ ਉੱਤੇ ਚੁੱਲ੍ਹੇ ਵਿੱਚੋਂ ਬਹੁਤ ਸਾਰੀ ਸੁਆਹ ਪਾ ਕੇ ਲੈ ਆਈ ਅਤੇ ਉਸਦੇ ਮੰਜੇ ਕੋਲ ਬੋਰੀ ਵਿਛਾ ਕੇ ਕਿਹਾ, "ਬਾਪੂ ਜੀ, ਇੱਥੇ ਹੀ ਬਹਿ ਲਵੋ, ਮੈਂ ਆਪੇ ਚੁੱਕ ਦਿਆਂਗੀ," ਅਤੇ ਆਪ ਕਮਰੇ ਤੋਂ ਬਾਹਰ ਆ ਕੇ ਦਰਵਾਜ਼ਾ ਬੰਦ ਕਰ ਦਿੱਤਾ। ਹੁਕਮ ਸਿੰਘ ਕੋਲ ਕੋਈ ਹੋਰ ਚਾਰਾ ਵੀ ਤਾਂ ਨਹੀਂ ਸੀ ਬਚਿਆ। ਉਸਨੇ ਮੰਜੇ ਤੋਂ ਬੜੀ ਮੁਸ਼ਕਲ ਨਾਲ ਉਤਰ ਕੇ ਮਲ ਮੂਤਰ ਤਿਆਗਿਆ। ਹੁਕਮ ਸਿੰਘ ਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ, ਪਰ ਉਸ ਦੀ ਹਾਲਤ ਬਹੁਤ ਖਰਾਬ ਸੀ। ਉਸ ਵਿੱਚ ਉੱਠਣ ਦੀ ਹਿੰਮਤ ਨਹੀਂ ਸੀ ਰਹੀ। ਉਸਨੇ ਸਿਮਰੋ ਨੂੰ ਕਿਹਾ, ਉਹ ਦੇਵ ਨੂੰ ਬੁਲਾ ਲਿਆਵੇ, ਪਰ ਦੇਵ ਘਰ ਨਹੀਂ ਸੀ। ਹੁਣ ਸਿਮਰੋ ਨੇ ਦੜ ਵੱਟ ਕੇ ਦਰਵਾਜ਼ਾ ਖੋਲ੍ਹਿਆ ਅਤੇ ਹੁਕਮ ਸਿੰਘ ਦੇ ਕੋਲ ਜਾ ਕੇ ਘੁੰਡ ਉੱਚਾ ਕਰ ਦਿੱਤਾ ਤੇ ਕਿਹਾ, "ਬਾਪੂ ਜੀ, ਮੈਂ ਵੀ ਤੁਹਾਡਾ ਪੁੱਤ ਹੀ ਹਾਂ।" ਉਸਨੇ ਹੁਕਮ ਸਿੰਘ ਦੇ ਪਖਾਨੇ ਵਾਲੇ ਹੱਥ ਸਾਫ਼ ਕੀਤੇ। ਹੁਕਮ ਸਿੰਘ ਬੱਚਿਆਂ ਵਾਂਗ ਫੁੱਟ-ਫੁੱਟ ਕੇ ਰੋ ਪਿਆ ਤੇ ਬੋਲਿਆ, "ਪੁੱਤ, ਤੇਰਾ ਲੇਖਾ ਕਿੱਥੇ ਦੇਊਂਗਾ ਮੈਂ? ਮੇਰੇ ਹੱਥਾਂ ਪੈਰਾਂ ਵਿੱਚ ਜਾਨ ਜਿਹੀ ਨਹੀਂ ਰਹੀ। ਹੋ ਸਕੇ ਤਾਂ ਮੇਰਾ ਪੁੱਤ ਮੈਨੂੰ ਮਾਫ਼ ਕਰ ਦੇਵੀਂ। ਰੱਬ ਨੇ ਵੀ ਮੈਨੂੰ ਮਾਫ਼ ਨਹੀਂ ਕਰਨਾ।" ਸਿਮਰੋ ਨੇ ਹੁਕਮ ਸਿੰਘ ਨੂੰ ਮੰਜੇ 'ਤੇ ਬਿਠਾ ਦਿੱਤਾ ਤੇ ਆਪ ਮਲ ਮੂਤਰ ਵਾਲੀ ਬੋਰੀ ਚੁੱਕਦੀ ਹੋਈ ਬੋਲੀ, "ਬਾਪੂ ਜੀ, ਨਾਲੇ ਤੁਸੀਂ ਮੈਨੂੰ ਪੁੱਤ ਕਹੀ ਜਾਂਦੇ ਹੋ, ਨਾਲੇ ਲੇਖੇ ਜੋਖੇ ਦੀ ਗੱਲ ਕਰੀ ਜਾਂਦੇ ਹੋ ਤੁਸੀਂ। ਪੁੱਤਾਂ ਦਾ ਫਰਜ਼ ਹੁੰਦਾ ਏ ਤੇ ਮੈਂ ਆਪਣਾ ਫਰਜ਼ ਨਿਭਾ ਰਹੀ ਹਾਂ। ਤੁਸੀਂ ਆਰਾਮ ਕਰੋ, ਕਿਸੇ ਨੂੰ ਕੋਈ ਲੇਖਾ ਨਹੀਂ ਦੇਣਾ ਤੁਸੀਂ। ਹੁਕਮ ਸਿੰਘ ਭਾਵੇਂ ਮੂੰਹ ਤੋਂ ਕੁਝ ਨਾ ਬੋਲ ਸਕਿਆ, ਪਰ ਉਸਦਾ ਰੋਮ-ਰੋਮ।